ਇਹ ਲੜਾਈ ਬਿਜਲੀ ਦੀ, ਬਿਜਲੀ ਇੱਕ ਲਾਈਫ ਲਾਈਨ ਬਣ ਚੁੱਕੀ ਹੈ, ਜਿਵੇਂ ਆਕਸੀਜਨ ਹੈ, ਧੁੱਪ ਹੈ, ਪਾਣੀ ਹੈ ਜਾਂ ਖੁਰਾਕ ਹੈ। ਬਿਜਲੀ ਉਸ ਤਰ੍ਹਾਂ ਦਾ ਇਨਗਰੀਡੀਐਂਟ ਸਾਡਾ ਬਣ ਚੁੱਕੀ ਹੈ ਲਾਈਫ ਦਾ। ਕਿ ਮੇਰੀ ਸਮਝ ਇਹ ਹੈ, ਵਿਦਆਊਟ ਅੰਦੋਲਨ, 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 ਵੀ ਕਾਂਟ ਅਚੀਵ ਐਨੀਥਿੰਗ।
ਅੱਜ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਦਸਹਿਰਾ ਗਰਾਊਂਡ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਵੱਲੋਂ ਇੱਕ ਵੱਡਾ ਇਕੱਠ ਸੱਦਿਆ ਗਿਆ ਸੀ, ਜਿਸ ਦੇ ਵਿੱਚ ਪੰਜਾਬ ਭਰ ਤੋਂ ਕਿਸਾਨ ਪਹੁੰਚੇ ਸਨ। ਇਸ ਇਕੱਠ ਦਾ ਮਕਸਦ ਕੀ ਸੀ ਤੇ ਇਸ ਦਾ ਅੱਗੇ ਇਸ ਦਾ ਨਤੀਜਾ ਕੀ ਹੋਏਗਾ, ਇਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਸਾਡੇ ਨਾਲ ਕਿਸਾਨ ਆਗੂ ਡਾਕਟਰ ਦਰਸ਼ਨ ਪਾਲ ਨੇ। ਡਾਕਟਰ ਦਰਸ਼ਨ ਪਾਲ ਜੀ, ਅੱਜ ਦਾ ਇਹ ਇਕੱਠ ਪਹਿਲਾਂ ਸੱਦਿਆ ਕਿਉਂ ਗਿਆ ਸੀ, ਇਹਦਾ ਕਾਰਨ ਕੀ ਸੀ?
ਦੇਖੋ, ਅੱਜ ਹੈ ਛੱਬੀ ਨਵੰਬਰ। ਛੱਬੀ ਨਵੰਬਰ ਨੂੰ ਦੋ ਅਹਿਮ ਘਟਨਾਵਾਂ ਵਾਪਰੀਆਂ ਸੀ। ਨੰਬਰ ਇੱਕ, ਅੱਜ ਦਾ ਦਿਨ ਨੂੰ ਕਨਸਟੀਟਿਊਸ਼ਨ ਡੇ ਵੀ ਕਿਹਾ ਜਾਂਦਾ ਹੈ। ਅੰਬੇਦਕਰ ਜੀ ਦਾ ਕਨਸਟੀਟਿਊਸ਼ਨ ਹੈ ਜਿਹੜਾ ਅੱਜ ਦੇ ਦਿਨ ਇੰਟਰੋਡਿਊਸ ਕੀਤਾ ਗਿਆ ਸੀ ਦੇਸ਼, ਨੰਬਰ ਇੱਕ। ਨੰਬਰ ਦੋ, ਅੱਜ ਦੇ ਦਿਨ ਹੀ ਕਿਸਾਨਾਂ ਨੇ ਤਿੰਨ ਕਾਨੂੰਨ ਜਿਹੜੇ ਬਣੇ ਸੀ ਉਹਦਾ ਵਿਰੋਧ ਕਰਨ ਵਾਸਤੇ ਦਿੱਲੀ ਵੱਲ ਕੂਚ ਕੀਤਾ ਸੀ ਅੱਜ ਤੋਂ ਪੰਜ ਸਾਲ ਪਹਿਲਾਂ। ਉਹਦੇ ਵਿੱਚ ਮੈਂ ਕਹਿਣਾ ਇਹ ਚਾਹੁੰਦਾ ਕਿ ਉਸ ਅੰਦੋਲਨ ਦੇ ਜੋ ਅੱਜ ਉਹਨਾਂ ਨੂੰ ਯਾਦ ਕਰਨ ਦੀ ਲੋੜ ਹੈ, ਉਸ ਅੰਦੋਲਨ ਦੇ ਵਿੱਚ ਜੋ ਏਕਤਾ ਬਣੀ ਸੀ ਕਿਸਾਨਾਂ ਦੀ, ਉਹ ਕਿਸਾਨਾਂ ਦੀ ਏਕਤਾ ਬਣਨੀ ਚਾਹੀਦੀ ਹੈ, ਨਾਲ ਕਿਸਾਨਾਂ ਤੇ ਮਜ਼ਦੂਰਾਂ ਦੀ ਏਕਤਾ ਵੀ ਬਣਨੀ ਚਾਹੀਦੀ ਹੈ। ਕਿਉਂਕਿ ਤੁਸੀਂ ਜਾਣਦੇ ਹੋਵੋਗੇ, ਚਾਰ ਦਿਨ ਪਹਿਲਾਂ ਕੇਂਦਰ ਸਰਕਾਰ ਨੇ ਚਾਰ ਲੇਬਰ ਕੋਡ ਜਿਹੜੇ ਨੇ ਉਹ ਲਾਗੂ ਕੀਤੇ ਨੇ। ਉਹਨਾਂ ਤੇ ਸਾਡੇ ਤੇ ਜਿਵੇਂ ਤਿੰਨ ਕਾਨੂੰਨਾਂ ਦਾ ਹਮਲਾ ਸੀ, ਉਹਨਾਂ ਤੇ ਚਾਰ ਲੇਬਰ ਕੋਡ ਨਾਲ ਹਮਲਾ ਹੋ ਗਿਆ।
ਮੈਨੂੰ ਇੱਥੋਂ ਦੇ ਸੰਘਰਸ਼ ਦੀ ਅਗਲੀ ਰੂਪਰੇਖਾ ਦੱਸਿਓ, ਕਿਉਂਕਿ ਅੱਜ ਜਦੋਂ ਤੁਸੀਂ ਇੱਥੇ ਸਟੇਜ ਤੇ ਵੀ ਬੋਲ ਰਹੇ ਸੀ, ਬਿਜਲੀ ਸੋਧ ਬਿੱਲ ਦੇ ਖਿਲਾਫ ਇੱਥੇ ਬਹੁਤ ਗੱਲਾਂ ਬੋਲੀਆਂ ਗਈਆਂ ਨੇ, ਉਹਨੂੰ ਲੈ ਕੇ ਕੀ ਰਣਨੀਤੀ ਹੈ? ਕਿਉਂਕਿ ਸਰਕਾਰ ਨੇ ਪੇਸ਼ ਕਰ ਦਿੱਤਾ ਖਰੜਾ, ਸਾਰੇ ਸੂਬਿਆਂ ਨੂੰ ਕਹਿ ਦਿੱਤਾ ਗਿਆ ਸੁਝਾਅ ਦੇਣ ਦੇ ਲਈ, ਕਿਸਾਨ ਇਸ ਨੂੰ ਲੈ ਕੇ ਅੱਗੇ ਕੀ ਪਲੈਨਿੰਗ ਕਰ ਰਹੇ ਨੇ?
ਇੱਕ ਤਾਂ ਦੇਖੋ, ਮੈਂ ਐਸਕੇਐਮ ਵੱਲੋਂ ਮੰਗ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਇਹ ਆਪਣੇ ਵਿਊ ਦੇਵੇ ਕੇਂਦਰ ਸਰਕਾਰ, ਨੰਬਰ ਇੱਕ। ਨੰਬਰ ਦੋ, ਅਠਾਈ ਤਰੀਕ ਦੀ ਮੀਟਿੰਗ ਅਸੀਂ ਰੱਖੀ ਹੋਈ ਹੈ ਹੁਣ ਐਸਕੇਐਮ ਦੀ, ਉਹਦੇ ਚ ਐਸਕੇਐਮ। ਪਰ ਮੈਂ ਫਿਰ ਇਹ ਕਹਿਣਾ ਚਾਹੁੰਦਾ, ਦੇਖੋ ਤੁਹਾਨੂੰ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਕਿ ਇਹ ਲੜਾਈ ਬਿਜਲੀ ਦੀ, ਬਿਜਲੀ ਇੱਕ ਲਾਈਫ ਲਾਈਨ ਬਣ ਚੁੱਕੀ ਹੈ, ਜਿਵੇਂ ਆਕਸੀਜਨ ਹੈ, ਧੁੱਪ ਹੈ, ਪਾਣੀ ਹੈ ਜਾਂ ਖੁਰਾਕ ਹੈ। ਬਿਜਲੀ ਉਸ ਤਰ੍ਹਾਂ ਦਾ ਇਨਗਰੀਡੀਐਂਟ ਸਾਡਾ ਬਣ ਚੁੱਕੀ ਹੈ ਲਾਈਫ ਦਾ। ਉਹਦੇ ਲਈ ਐਸਕੇਐਮ ਵਿੱਚ ਮੈਂ ਹੈਗਾ, ਲੇਕਿਨ ਮੈਂ ਇਹ ਚਾਹੂੰਗਾ ਕਿ ਤਮਾਮ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਔਰਗੇ ਪਾਵਰ ਸੈਕਟਰ ਦੀਆਂ ਫੈਡਰੇਸ਼ਨਸ ਨੇ, ਅਦਰ ਸੈਂਟਰਲ ਟ੍ਰੇਡ ਯੂਨੀਅਨਸ ਨੇ, ਉਹਨਾਂ ਦੇ ਚਾਰ ਲੇਬਰ ਕੋਡ ਨੇ। ਫੋਰ ਐਗਜ਼ਾਮਪਲ, ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ, ਅਗਰ ਅਸੀਂ ਇੱਕ ਸੈਂਟਰਲ ਮੰਗ ਇਹ ਬਣਾ ਦਈਏ ਵੀ ਬਿਜਲੀ ਬਿੱਲ ਦੋ ਸੌ ਦੋ ਹਜ਼ਾਰ ਪੱਚੀ ਵਾਪਸ ਲਓ, ਨੰਬਰ ਇੱਕ। ਨੰਬਰ ਦੋ, ਕਿਸਾਨਾਂ ਦਾ ਇਹ ਕਹਿ ਦਈਏ ਕਿ ਐਮਐਸਪੀ ਤੇ ਕਰਜ਼ਾ ਮੁਕਤ, ਐਮਐਸਪੀ ਦੀ ਗਰੰਟੀ ਤੇ ਕਰਜ਼ੇ ਦੀ ਮੁਕਤੀ, ਨੰਬਰ ਦੋ। ਨੰਬਰ ਤਿੰਨ, ਚਾਰੇ ਲੇਬਰ ਕੋਡ ਵਾਪਸ ਲਓ। ਇਹਦੇ ਨਾਲ ਸਮੁੱਚੇ ਦੇਸ਼ ਦਾ ਇੱਕ ਵੱਡਾ ਜਿਹੜਾ ਮੋਰਚਾ ਬਣ ਸਕਦਾ। ਇਹਦੇ ਨਾਲ ਅਸੀਂ ਮਤਲਬ ਕਿ ਇੱਕ ਲੜਾਈ ਲੜਦੇ ਹੋਏ ਜੋ ਦੋ ਹਜ਼ਾਰ ਵੀਹ ਇੱਕੀ ਚ ਹੋਈ ਸੀ, ਉਹਦੇ ਤੋਂ ਵੀ ਵੱਡਾ ਅੰਦੋਲਨ ਦਿੱਲੀ ਦੇ ਆਲੇ ਦੁਆਲੇ ਉਹਦੇ ਸੰਘੀ ਕੁੱਟਣ ਵਾਲਾ ਅੰਦੋਲਨ ਹੈ ਜਿਹੜਾ ਬਿਲਡਅਪ ਹੋ ਸਕਦਾ। ਔਰ ਮੇਰੀ ਕੋਸ਼ਿਸ਼ ਹੈ,
ਇਹ ਤੁਸੀਂ ਇੱਕ ਚੇਤਾਵਨੀ ਦੇ ਰਹੇ ਹੋ ਕਿ ਆਉਣ ਵਾਲੇ ਦਿਨਾਂ 'ਚ ਕਿਸਾਨ ਅੰਦੋਲਨ ਵਰਗਾ ਇੱਕ ਹੋਰ ਵੱਡਾ ਅੰਦੋਲਨ ਹੋ ਸਕਦਾ ਹੈ?
ਕਰੈਕਟ ਕਰੈਕਟ ਹੋਣਾ ਚਾਹੀਦਾ, ਕਿਉਂਕਿ ਮੇਰੀ ਸਮਝ ਇਹ ਹੈ ਵਿਦਆਊਟ ਅੰਦੋਲਨ, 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 ਵੀ ਕਾਂਟ ਅਚੀਵ ਐਨੀਥਿੰਗ।
ਅੰਦੋਲਨ ਦਾ ਮਤਲਬ ਇਹ ਹੈ, ਵੋਟਾਂ ਪਾ ਕੇ ਪਾਰਟੀ ਸਰਕਾਰ ਬਣ ਸਕਦੀ ਹੈ, ਧਰਨੇ ਰੱਖ ਕੇ ਮਾੜੀ ਜਿਹੀ ਗੱਲ ਸੁਣ ਸਕਦੀ ਹੈ, ਲੇਕਿਨ ਵੱਡੇ ਇਸ਼ੂ ਨੇ ਜਿਹੜੇ ਉਹ ਬਿਨਾਂ ਸੰਘਰਸ਼ ਤੋਂ ਬਿਨਾਂ ਉਹ ਅੰਦੋਲਨ ਦਾ ਮਤਲਬ ਇਹ ਨਹੀਂ, ਅੰਦੋਲਨ ਵੀ continuous, consistent, peaceful mass participation ਦਾ ਅੰਦੋਲਨ।
ਇੱਕ ਇਹ ਵੀ ਸਮਝਾਇਓ ਕਿ ਬਿਜਲੀ ਸੋਧ ਬਿੱਲ ਦੇ ਤੁਹਾਡੇ ਖਦਸ਼ੇ ਕੀ ਨੇ?
ਪ੍ਰੀਪੇਡ ਮੀਟਰ, ਜਿਹਨੇ ਪ੍ਰੀਪੇਡ ਮੀਟਰ ਸਾਡੇ ਕਿਸਾਨੀ ਲਈ ਤਾਂ ਜਮੀ ਫਾਇਦੇਮੰਦ ਨੇ। ਕਾਰਪੋਰੇਟ ਘਰਾਣਿਆਂ ਨੂੰ ਜਦੋਂ generation and distribution handover ਕਰਤੀ, ਤੁਸੀਂ ਇਹ ਦੇਖ ਲਓ, ਆਪਣੇ ਫੋਰਟਿਸ ਚਲੇ ਜਾਓ, ਅਪੋਲੋ ਚਲੇ ਜਾਓ, ਪ੍ਰਾਈਵੇਟ ਜਿਹੜੇ ਹਸਪੀਟਲਸ ਨੇ, ਪ੍ਰਾਈਵੇਟ ਸਕੂਲਾਂ ਚਲੇ ਜਾਓ, ਕਾਰਪੋਰੇਟਸ ਵਰਗੇ ਨੇ ਜਿਹੜੇ, ਉੱਥੇ ਇਲਾਜ ਵੀ, ਸਿੱਖਿਆ ਵੀ ਕਿੰਨੀ ਮਹਿੰਗੀ ਹੈ, ਬਿਜਲੀ ਵੀ। ਬਿਜਲੀ ਮੈਂ ਤਾਂ ਇੱਥੋਂ ਵੀ ਅੱਗੇ ਕਹਿੰਦਾ ਕਿ ਅਲਟੀਮੇਟਲੀ ਇਹ ਲੋਕ ਅੱਜ ਕੱਲ੍ਹ ਇੱਕ ਮਸ਼ੀਨਾਂ ਦੇ ਕਾਰਪੋਰੇਟ ਘਰਾਣੇ ਨੇ ਵੀ ਅਸੀਂ ਤੁਹਾਨੂੰ ਮਸ਼ੀਨ ਦਿੰਦੇ ਹਾਂ। ਕਿਹੜੀ ਮਸ਼ੀਨ? ਤੁਸੀਂ ਕਮਰੇ 'ਚ ਉਹਨੂੰ ਔਨ ਕਰੋ, ਤੁਹਾਡੇ ਕਮਰੇ ਦੀ ਆਕਸੀਜਨ ਪੂਰੀ ਰੱਖੂਗੀ ਉਹ। ਇਹ ਮਸ਼ੀਨਾਂ ਆ ਚੁੱਕੀਆਂ ਨੇ। ਤੁਹਾਨੂੰ ਪਾਣੀ ਅਸੀਂ ਦੇਵਾਂਗੇ, ਕੱਲ੍ਹ ਨੂੰ ਨਦੀਆਂ ਨਹਿਰਾਂ ਤੇ ਵੀ ਇਹ ਕੰਟਰੋਲ ਕਰਨਗੇ। ਸੋ ਜਿਵੇਂ ਡੀਜ਼ਲ, ਪੈਟਰੋਲ, ਕਰੂਡ ਆਇਲ ਤੇ ਕੀਤਾ ਹੋਇਆ, ਐਵੇਂ ਨੈਚੁਰਲ ਰਿਸੋਰਸਸ ਜਿੰਨੇ ਵੀ ਨੇ, ਉਹ ਨੈਚੁਰਲ ਰਿਸੋਰਸਸ ਨੂੰ ਵੀ ਇਹ ਕੰਟਰੋਲ ਕਰਨਾ ਚਾਹੁੰਦੇ। ਉਹ 'ਚ ਬਿਜਲੀ ਅਸੀਂ ਸੋਚਦੇ ਹਾਂ ਕਿ ਨੈਚੁਰਲ ਰਿਸੋਰਸਸ ਵਗੈਰਾ ਇੱਕ ਇਨਗਰੀਡੀਐਂਟ ਹੈ ਹਿਊਮਨ ਲਾਈਫ ਵਾਸਤੇ, ਬਾਕੀ ਪੌਦਿਆਂ ਵਾਸਤੇ ਵੀ ਉਹ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਦੂਜੀ ਗੱਲ ਇਹ ਹੈ, ਜਿਹੜਾ ਪ੍ਰੀਪੇਡ ਮੀਟਰਸ ਨੇ, ਜਿਵੇਂ ਤੁਸੀਂ ਕਿਹਾ, ਮੈਂ ਇਹਦੇ ਨਾਲ ਸਹਿਮਤ ਹਾਂ ਕਿ ਇਹਦੇ ਲਈ ਵੱਡੀ ਜਿਹੜੀ ਜਨਤਾ ਹੈ, ਆਦੀਵਾਸੀ ਲੋਕ ਨੇ, ਦਲਿਤ ਲੋਕ ਨੇ, ਕਿਸਾਨ ਨੇ, ਮਜ਼ਦੂਰ ਨੇ, ਦੇ ਕਾਂਟ ਅਫੋਰਡ ਪ੍ਰੀਪੇਡ ਬਿਜਲੀ ਦੀ ਪੇਮੈਂਟ ਨਹੀਂ ਕਰ ਸਕਦੇ। ਨੰਬਰ ਦੋ, ਜਿੰਨੀ ਕੋਸਟਲੀ ਬਿਜਲੀ ਹੋ ਜੂਗੀ, ਉਹ ਵੀ ਅਸੀਂ ਨਹੀਂ ਅਫੋਰਡ ਕਰ ਸਕਾਂਗੇ। ਇਸ ਕਰਕੇ ਜਿਹੜੀਆਂ ਕ੍ਰਾਸ ਸਬਸਿਡੀ ਜਾਂ ਸਬਸਿਡੀਜ਼ ਨੇ, ਉਹਨਾਂ ਨੂੰ ਹੌਲੀ ਹੌਲੀ ਖਤਮ ਕਰ ਦਿੱਤਾ ਜਾਊਗਾ ਤੇ ਅਸੀਂ ਜਿਹੜੀਆਂ ਸਾਡੀਆਂ ਅੱਜ ਕੱਲ੍ਹ ਫ੍ਰੀ ਸਾਡੀਆਂ ਮੋਟਰਾਂ ਚੱਲਦੀਆਂ ਨੇ, ਬਿਜਲੀ ਦੇ ਵਿੱਚ ਸਾਨੂੰ ਕੁਝ ਘਰਾਂ 'ਚ ਰਿਆਇਤ ਮਿਲਦੀ ਹੈ, ਉਹ ਅਲਟੀਮੇਟਲੀ ਖਤਮ ਹੋ ਜਾਊ।
ਕਿਸਾਨ ਮੋਰਚਾ।